ਮੈਂ ਬਾਦਲ ਸਾਹਿਬ ਦਾ ਬਹੁਤ ਵੱਡਾ ਕੱਟੜ ਫੈਨ ਰਿਹਾ।
ਅੱਛਾ।
ਮੈਂ ਹੁਣ ਵੀ ਹੈਗਾ, ਜਿੰਨਾ ਤੱਕ ਮੈਂ ਸਾਹ ਦੀ ਸਾਹ ਚੱਲਾਂ ਮੈਂ ਰਹੂੰਗਾ ਵੀ।
ਅੱਛਾ।
ਅਰੇ ਇੱਕ ਕੁੱਪੀ ਸੀ ਆਪਨੇ ਦਾ ਕੰਮ ਕਰਨਾ ਹੀ ਕਰਨਾ, ਵਿਰੋਧੀਆਂ ਵੀ ਕਰ ਲਾਉਂਦੇ। ਮਜੀਠੀਆ ਸਾਹਿਬ ਦਾ ਵੀ ਮੈਂ ਕੱਟੜ ਫੈਨ ਆ।
ਅੱਛਾ।
ਅੱਜ ਭਾਵੇਂ ਕਿਤੇ ਕਦੋਂ ਅੰਦਰ ਨਾਭੇ ਦੀ ਜੇਲ੍ਹ 'ਚ ਬੰਦ ਨੇ, ਪਰ ਮੈਂ ਉਹਦੇ ਦੁਆਵਾਂ ਕਰਦਾ ਔਰ ਤੇਜ਼ੀ ਬਾਹਰ ਆਉਣਗੇ। ਉਹ ਮੈਨੂੰ ਬਾਈ ਨੇਮ ਜਾਣਦੇ ਨੇ, ਜਿੱਥੇ ਵੀ ਮੈਂ ਖੜਾ ਹੋਵਾਂ ਲੱਖੀ ਕਹਿ ਕੇ ਆਖ ਮਾਰਨੀ ਆ।
ਅੱਛਾ। ਹੂੰ।
ਮੈਂ ਕਿਹਾ ਮਨਾ ਇੰਨੀ ਸਿਕਿਉਰਿਟੀ ਹੈ, ਇੰਨੇ ਬੰਦੇ ਨੇ, ਮੈਨੂੰ ਇੱਥੇ ਕਿਹਨੇ ਪੁੱਛਣਾ ਵੇ।
ਹੂੰ।
ਉੱਥੇ ਉਹ ਤੋਂ ਬਾਅਦ ਮੈਂ ਆ ਕੋਲ ਕਿਹਾ, ਆਖ ਮਾਰੀ, ਕੋਤੇ ਤੇ ਲਾਈਟ ਭੱਜ ਗਈ, ਲਾਈਟ ਭੱਜ ਗਈ, ਹਨੇਰਾ ਹੋ ਗਿਆ ਸੀ। ਉਸ ਤੋਂ ਬਾਅਦ ਕਿਹਾ ਕੱਲੇ ਕੱਲੇ ਫੋਨ ਦੀ ਲਾਈਟ ਲਾਓ, ਮੈਂ ਲੱਖੀ ਜੀ ਨੂੰ ਮਿਲਣਾ।
ਅੱਛਾ, ਕਿਹਨੇ ਕਿਹਾ ਸੀ ਤੁਹਾਨੂੰ?
ਮੈਂ ਮਜੀਠੀਏ ਦਾ ਮੈਂ ਬੰਦੇ 'ਚ ਇੱਕ ਕੁੱਪੀ ਆ।
ਅੱਛਾ। ਹੂੰ।
ਮੈਂ ਤਾਂ ਤਾਦੀ ਦੀ ਗੱਲ ਕਰਦਾ ਨਾ ਕਿ ਉਹ ਕਹ ਮੇਰੇ ਕੋਲ ਢੇੜੀ ਵਾਲੀ ਗੱਲ ਨਾ ਕਰ, ਜੇ ਵੀ ਗੱਲ ਕਰਨੀ ਤਦੀ ਗੱਲ ਵਿੱਚ ਤੂੰ ਵੀ ਭੱਜ ਗਈ ਜਾਣਾ।
ਹੂੰ। ਹੂੰ। ਅੱਛਾ, ਅਕਾਲੀਆਂ ਦੀ ਮੀਟਿੰਗ 'ਚ?
ਹਾਂਜੀ, ਰੈਲੀਆਂ 'ਚ ਵੀ ਗਏ ਵੀ, ਮੈਨੂੰ ਕੁੱਟਿਆ ਵੀ ਆ, ਮਾਰੇ ਵੀ ਆ, ਗਏ ਵੀ ਸਕੂਲ ਤੋਂ ਬਾਹਰ ਵੀ ਕੱਢਿਆ।
ਅੱਛਾ।
ਕੱਲ੍ਹ ਕੰਮ ਬਹੁਤ ਕੀਤਾ ਜੀ। ਆਪਣੀ ਘਰ ਦੀ ਪਾਰਟੀ ਤੇ ਮਰਜੀ ਬਾਂਹ ਫੜ ਕੇ ਕੰਮ ਕਰਾ ਲਾ ਪ੍ਰਧਾਨ ਜੀ ਦਾ।
ਹੂੰ।
ਮੈਂ ਬਹੁਤ ਆਪਣੀ ਜ਼ਿੰਦਗੀ ਬਹੁਤ ਕੁਤਾਈ ਮਰ ਮਰ ਜ਼ਿੰਦਗੀ ਕਰਕੇ ਹੀ ਕੱਟੀ ਜਾਂਦੀ, ਹੱਥ ਕੇ ਜ਼ਿੰਦਗੀ ਕੱਟੀ ਜਾਂਦੀ ਹੈ।
ਹੂੰ। ਹੂੰ। ਤੁਸੀਂ ਇਸ ਹਾਲਤ ਵਿੱਚ ਵੀ ਚੜ੍ਹਦੀ ਕਲਾ ਚੋਂ ਪੂਰੀ।
ਰੋ ਕੇ ਕੀ ਬਣਾਈ, ਕਿੰਨਾ ਕਿਤੇ ਰੋਵਾਂਗੇ, ਆਖਰ ਨੂੰ ਤਾਂ ਕੰਮ ਕਰਨਾ ਹੀ ਪੈਣਾ।
ਹੂੰ।
ਲੋਕਾਂ ਕੋਲ ਪੈਸਾ ਵੀ ਹੁੰਦਾ, ਤਾਕਤ ਹੁੰਦਾ, ਕਾਰੋਬਾਰ ਵੀ ਹੁੰਦਾ, ਪਰ ਲੋਕਾਂ ਵੀ ਜ਼ਿੰਦਗੀ ਕੱਟ ਰਹੇ ਆ।
ਹੂੰ। ਹੂੰ।
ਪਤਾ ਨਹੀਂ ਕੀ ਲਾਲਚ ਆ ਜਾਂਦਾ, ਆਪਾਂ ਵੀ ਕਰ ਲਈਏ, ਆਪਾਂ ਪੈਸੇ ਲਈ ਆ ਵੀ ਕਰ ਲਈਏ। 21 ਦੀ ਗੱਲ ਆ, ਮੈਂ ਇੰਨਾ ਕੁ ਟੁੱਟ ਚੁੱਕਿਆ ਸੀ, ਇੰਨਾ ਕੁ ਟੁੱਟ ਚੁੱਕਿਆ ਸੀ, ਕੋਈ ਤਾਕਤ ਨਹੀਂ ਸੀ ਮੇਰਾ ਪੈਸੇ ਪੱਖੋਂ।
ਹੂੰ। ਅੱਛਾ। ਹੂੰ। ਅੱਛਾ।
ਹਾਂ, ਜੋਬ ਵੀ ਨਹੀਂ ਲੱਗੀ ਸੀ।
ਹੂੰ।
ਮੈਂ ਕਿਹਾ ਕੀ ਪਾਰਟੀ ਚੇਂਜ ਕਰਨੀ ਪਈ ਹੈ।
ਅੱਛਾ।
ਕਹਿੰਦੇ ਸ਼ਾਮ ਨੂੰ ਤੈਨੂੰ ਨੌਕਰੀ ਤੇ ਲਵਾ ਦਾਂਗੇ, ਕਹਿੰਦੇ ਤਰੋਪਾ ਪਾ ਲਾ।
ਅੱਛਾ। ਅੱਛਾ।
ਮੈਨੂੰ ਉਹਨੇ ਪੁੱਛਿਆ, ਕਹਿਣ ਲੱਖੀ ਕੀ ਪੰਜਾਬ ਬਣਿਆ, ਲਵਾਈਏ ਤੈਨੂੰ ਨੌਕਰੀ?
ਹੂੰ।
ਮੈਂ ਕਿਹਾ ਵੀਰੇ ਮਾਫ ਕਰੀ, ਮੈਂ ਆਹ ਕੰਮ ਨਹੀਂ ਕਰਨਾ, ਅੱਜ ਨੌਕਰੀ ਲਵਾਉਣੀ ਆ ਬਿਨਾਂ ਤੱਤ ਤੋਂ ਲਵਾ ਦੇ, ਮੈਂ ਤਰੋਪਾ ਹੀ ਪਾ ਦਾਂਗਾ।
ਹੂੰ। ਹੂੰ। ਤੁਸੀਂ ਨੌਕਰੀ ਛੱਡਤੀ ਪਰ ਅਕਾਲੀਆਂ ਦੀ ਸਰਕਾਰ ਨਹੀਂ ਛੱਡੀ।
ਨਾ ਮੈਂ ਡੱਡੀ ਨੂੰ ਵੀ ਉਹ ਤੋਂ ਬਾਅਦ ਰੱਬ ਨੇ ਐਡੀ ਕਿਰਪਾ ਕੀਤੀ, 2022 ਚ ਮੈਨੂੰ ਜੋਬ ਮਿਲ ਗਈ।
ਅੱਛਾ।
ਤੁਸੀਂ ਕਿਹਾ ਕਿ ਸਾਨੂੰ ਕੋਈ ਮਦਦ ਨਹੀਂ ਚਾਹੀਦੀ, ਰੱਬ ਦਾ ਦਿੱਤਾ ਬਹੁਤ ਕੁਝ ਹੈਗਾ।
ਹਾਂਜੀ, ਤੁਹਾਨੂੰ ਬਹੁਤ ਬਹੁਤ ਦਿੱਤਾ, ਜੋਬ ਲੱਗ ਗਈ, ਘਰ ਪਰਿਵਾਰ ਵਧੀਆ, ਮਾਂ ਮੇਰੇ ਡੈਡੀ, ਮੇਰੀ ਭੈਣਾਂ ਬਹੁਤ ਵਧੀਆ। ਰੱਬ ਉਹ ਮੰਗੀ ਜਾ ਮੈਨੂੰ ਕੁੜੀ ਭਈਆ ਹੋਵੇ, ਮੈਨੂੰ ਥੰਮੇ, ਮੇਰੀ ਪੱਗ ਪੁੱਗ ਬੰਨੇ, ਮੇਰੀ ਮਾਤਾ ਨੂੰ ਥੰਮੇ, ਡੈਡੀ ਨੂੰ ਵੀ ਦੇਖਭਾਲ ਕਰੇ। ਅੱਜ ਕੱਲ੍ਹ ਕੋਈ ਐ ਸਿੰਪਲ ਜਿਹੀ ਹੋਵੇ, ਇੱਕ ਔਰਤ ਹੁੰਦੀ ਆ, ਉਹ ਆਪਣੇ ਘਰ ਨੂੰ ਬੰਨ ਕੇ ਵੀ ਰੱਖ ਸਕਦੀ ਆ, ਦੂਈ ਦੀ ਨੱਕੇ 'ਚ ਲੰਘਾ ਵੀ ਸਕਦੀ ਆ। ਧੰਨ ਗੁਰੂ ਰਾਮਦਾਸ ਉਹਦਾ ਲੱਖ ਲੱਖ ਸ਼ੁਕਰ ਕਰਦੇ ਆ, ਰਾਤ ਨੂੰ ਵੀ ਸ਼ੁਕਰ ਕਰਦੇ ਆ, ਦਿਨ ਨੂੰ ਵੀ। ਉਹਨੂੰ ਕਹਿੰਦੇ ਧੰਨ ਗੁਰੂ ਰਾਮਦਾਸ, ਜੇ ਰਾਤ ਲੰਘੀ ਆ, ਦਿਨ ਵੀ ਲੰਘਾਈ।
ਤੁਹਾਡਾ ਮਨ ਡੋਲਿਆ ਕਿ ਮੇਰਾ ਵੀਰ ਏਦਾਂ ਕਿਉਂ ਹੈ?
ਨਹੀਂ, ਕਦੇ ਵੀ ਨਹੀਂ ਡੋਲਿਆ, ਕਿਉਂਕਿ ਪਰਮਾਤਮਾ ਨੇ ਜੋ ਜ਼ਿੰਦਗੀ ਦਿੱਤੀ ਆ, ਕੋਈ ਸੋਚ ਕੇ ਹੀ ਦਿੱਤੀ ਆ।
ਹੂੰ ਹੂੰ ਹੂੰ
ਇੰਨਾ ਬਹੁਤ ਆ ਵੀ ਮੈਨੂੰ ਭਰਾ ਦਿੱਤਾ ਆ, ਮੇਰੀ ਬਹੁਤ ਸਪੋਰਟ ਕਰਦਾ ਤੇ ਬਹੁਤ ਪਿਆਰ ਕਰਦਾ।
ਹੂੰ ਹੂੰ
ਕਿਸੇ ਕਦੇ ਕਦੇ ਵੀ ਮੈਂ ਇਹਨੂੰ ਫੋਨ ਕਰ ਲਾਂ, ਕਦੇ ਨਹੀਂ ਕਹਿਣਾ ਹੈਗਾ ਵੀ ਹਾਂ ਮੇਰੇ ਕੋਲ ਟਾਈਮ ਨਹੀਂ ਹੈਗਾ। ਜਦੋਂ ਵੀ ਮੈਂ ਇਹਨੂੰ ਫੋਨ ਕਰਦੀ ਹਾਂ ਤੇ ਇਹਨੇ ਕਹਿਣਾ ਹਾਂ ਭੈਣੇ ਦੱਸ ਕੀ ਗੱਲ ਹੈ।
ਹੂੰ
ਮਾਂ ਤੋਂ ਬਾਅਦ ਭੈਣ ਹੁੰਦੀ ਆ, ਪਹਿਲਾਂ ਮਾਂ ਫਿਰ ਭੈਣ, ਭੈਣ ਤੋਂ ਬਾਅਦ ਘਰ ਹੁੰਦੀ।
ਹੂੰ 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 ਤੇ ਆਪਣੀ ਘਰ ਵਾਲੀ ਨੂੰ ਜਦੋਂ ਵਿਆਹ ਕੇ ਲਿਆਏ, ਖੁਸ਼ ਰੱਖੋਗੇ ਪੂਰਾ?
ਗੋਦ ਰੱਖਾਂਗੇ।
ਮਾਤਾ ਜੀ ਨੂੰ ਪੁੱਛੋ ਕਿਵੇਂ ਦੀ ਕੁੜੀ ਚਾਹੀਦੀ ਆਪਣੇ ਮੁੰਡੇ ਲਈ?
ਸੋਹਣੀ ਹੋਵੇ।
ਬਹੁਤ ਸੋਹਣੀ ਹੋਵੇ।
ਹਾਂ, ਬਹੁਤ ਸੋਹਣੀ ਹੋਵੇ। ਰੋਟੀ ਪਾਣੀ ਕਹਿੰਦੀ ਮੈਂ ਕਰ ਲੂੰਗੀ, ਬਸ ਇਹਨੂੰ ਸੰਭਾਲਣ ਵਾਲੀ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਤੁਸੀਂ ਇੱਕ ਗਾਣਾ ਜ਼ਰੂਰ ਸੁਣਿਆ ਹੋਵੇਗਾ, ਜਦ ਮਰਜ਼ੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ। ਤੇ ਅੱਜ ਇੱਕ ਨੌਜਵਾਨ ਸਿੱਖ ਵੀਰ ਸਾਡੇ ਨਾਲ ਮੌਜੂਦ ਹੈ, ਜਿਹੜੇ ਭਾਵੇਂ ਅਪਾਹਿਜ ਨੇ ਸਰੀਰ ਤੋਂ, ਪਰ ਹਰ ਵੇਲੇ ਇਹਨਾਂ ਦੇ ਚਿਹਰੇ ਤੇ ਮੁਸਕਾਨ ਰਹਿੰਦੀ ਹੈ। ਇਹਨਾਂ ਦੀ ਗੱਲਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜ਼ਿੰਦਗੀ ਨਾਲ ਕੋਈ ਸ਼ਿਕਵਾ ਨਹੀਂ ਹੈ, ਜੇ ਪੁੱਛੋ ਤਾਂ ਕਹਿਣਗੇ ਮੈਂ ਜ਼ਿੰਦਗੀ ਤੋਂ ਬਹੁਤ ਖੁਸ਼ ਹਾਂ। ਤੇ ਵੀਰ ਨਾਲ ਅੱਜ ਗੱਲਾਂ ਬਾਤਾਂ ਕਰਾਂਗੇ, ਇਹਨਾਂ ਦੀ ਜ਼ਿੰਦਗੀ ਬਾਰੇ ਗੱਲਾਂ ਕਰਾਂਗੇ, ਕਿਵੇਂ ਦੀ ਜ਼ਿੰਦਗੀ ਚੱਲ ਰਹੀ ਹੈ, ਕਿਵੇਂ ਇਹ ਸਭ ਵਾਪਰਿਆ ਸੀ। ਪਹਿਲੇ ਤਾਂ ਵੀਰ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ। ਤੇ ਅੱਜ ਮੇਰੇ ਘਰੇ ਟੈਲੀਪੋਰਟ ਦੀ ਪੂਰੀ ਟੀਮ ਆਈ ਹੈ, ਤੂੰ ਤੇ ਟੀਮ ਜੀ ਆਇਆਂ ਨੂੰ ਕਹਿਣਾ।
ਤੁਹਾਨੂੰ ਨਾ ਆਪਾਂ ਦੇਖਿਆ, ਆਪਾਂ ਆਫ the camera ਵੀ ਦੇਖਿਆ, ਤੁਸੀਂ ਹਰ ਵੇਲੇ ਹੱਸਦੇ ਹੀ ਰਹਿੰਦੇ ਹੋ ਕਿ ਮੈਂ ਜ਼ਿੰਦਗੀ ਤੋਂ ਬਹੁਤ ਖੁਸ਼ ਹਾਂ।
ਹਾਂਜੀ ਹਾਂਜੀ, ਮੈਂ ਬਹੁਤ ਆਪਣੀ ਜ਼ਿੰਦਗੀ ਬਹੁਤ ਖੁਸ਼ ਹਾਂ ਜੀ। ਮਨ ਮਨ ਜ਼ਿੰਦਗੀ ਕਰਕੇ ਹੀ ਕੱਟੀ ਜਾਂਦੀ, ਹੱਸ ਕੇ ਜ਼ਿੰਦਗੀ ਕੱਟੀ ਜਾਂਦੀ ਆ।
ਹੂੰ
ਜ਼ਿੰਦਗੀ ਜਿਉਣਾ ਇੱਕੋ ਹੀ ਤਰੀਕਾ ਨਾਲ ਜਿਉਵੋ, ਇੱਕ ਵਾਰ ਜ਼ਿੰਦਗੀ ਮਿਲਣੀ ਆ, ਮੁੜ ਕੇ ਨਹੀਂ ਮਿਲਣੀ ਹੈਗੀ।
ਹੂੰ
ਮੁੜ ਕੇ ਕਹੋ ਕਿੱਥੇ ਕਿ ਕਿਹੜੇ ਰੂਪ 'ਚ ਜ਼ਿੰਦਗੀ ਮਿਲਣੀ ਵੀ ਹੈ ਜਾਂ ਨਹੀਂ ਮਿਲਣੀ। ਹਾਂਜੀ।
ਤੁਹਾਨੂੰ ਸ਼ੁਰੂ ਤੋਂ ਇਹ ਪ੍ਰੋਬਲਮ ਹੈ, ਤੁਸੀਂ ਸਹੀ ਨਹੀਂ ਬੋਲ ਸਕਦੇ?
ਹਾਂਜੀ, ਸ਼ੁਰੂ ਤੋਂ ਪ੍ਰੋਬਲਮ ਹੈ।
ਅੱਛਾ।
ਹਾਂਜੀ।
ਕਿਵੇਂ ਹੋਇਆ ਸੀ ਇਹ ਸਭ?
ਇਹ ਜੰਮ ਨੂੰ ਹੀ।
ਅੱਛਾ।
ਹਾਂਜੀ, ਜੰਮ ਨੂੰ ਹੀ ਆ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਅੱਜ ਇੱਕ ਮੇਰੀ ਸਿਸਟਰ ਆ ਜੋ ਮੈਰਿਜ ਹੋ ਗਈ, ਇੱਕ ਮੇਰੀ ਮਦਰ ਨੇ, ਮੇਰੇ ਡੈਡੀ ਨੇ।
ਤੇ ਤੁਹਾਡੇ ਮਾਤਾ ਜੀ ਵੀ ਬੋਲ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ, ਤੇ ਅੱਗੋਂ ਤੁਹਾਨੂੰ ਮੰਮਾ ਕਰਕੇ ਹੀ ਪ੍ਰੋਬਲਮ ਹੈ?
ਹਾਂਜੀ, ਮੰਮਾ ਕਰਕੇ। ਭੈਣ ਮੈਂ ਅਜੀ ਜੁੜੀ ਹੋਇਆ, ਭੈਣ ਬਿਲਕੁਲ ਠੀਕ ਨੇ। ਓਕੇ, ਹਾਂਜੀ।
ਤਾਂ ਜਦੋਂ ਹੁਣ ਪਰਿਵਾਰ 'ਚ ਗੱਲਾਂ ਬਾਤਾਂ ਕਰਦੇ ਹੋ, ਮੰਮੀ ਨਾਲ ਕਿਵੇਂ ਗੱਲਾਂ ਕਰਦੇ ਹੋ ਘਰ 'ਚ?
ਮੰਮੀ ਨਾਲ ਸਾਰੀਆਂ ਗੱਲਾਂ ਕਰਦੇ ਨੇ।
ਅੱਛਾ।
ਹਾਂਜੀ।
ਆਪਾਂ ਨਾ ਦੇਖਦੇ ਹਾਂ ਜ਼ਿੰਦਗੀ ਵਿੱਚ ਨੌਜਵਾਨਾਂ ਨੂੰ, ਜਿਹੜੇ ਸਹੀ ਸਲਾਮਤ ਨੇ ਉਹ ਵੀ ਆਪਣੀ ਜ਼ਿੰਦਗੀ ਵਿੱਚ ਨਾ ਰੋਂਦੇ ਰਹਿੰਦੇ ਆ, ਪਰ ਤੁਸੀਂ ਇਸ ਹਾਲਤ ਵਿੱਚ ਵੀ ਚੜ੍ਹਦੀ ਕਲਾ 'ਚ ਹੋ ਪੂਰੇ।
ਰੋ ਕੇ ਕੀ ਬਣਾਈ, ਕਿੰਨਾ ਕਿਤੇ ਰੋਵਾਂਗੇ, ਆਖਰ ਨੂੰ ਤਾਂ ਕੰਮ ਕਰਨਾ ਹੀ ਪੈਣਾ ਕੋਈ ਨਾ ਕੋਈ, ਆਖਰ ਨੂੰ ਤਾਂ ਹੱਥ ਨਹੀਂ ਪੈਣਾ ਜੀ। ਅਗਲਾ ਕਹਿੰਦਾ ਮਰ ਮਰ ਕੇ ਜ਼ਿੰਦਗੀ, ਅਗਲਾ ਕਹਿੰਦਾ ਪਹਿਲਾਂ ਹੀ ਮਰਿਆ, ਹੋਰ ਕੀ ਮਾਰਨਾ। ਤੇ ਅਬੇ ਪਰ ਆਪਣੇ ਕੁਝ ਨਾ ਵੀ ਹੋਵੇ ਬੰਦਾ ਹੱਸ ਕੇ ਜ਼ਿੰਦਗੀ ਜਿਵੇਂ ਲੋਕ ਵੀ ਕਹਿੰਦੇ ਪਤਾ ਨਹੀਂ ਇਹਦਾ ਕਿਵੇਂ ਦਾ ਕਾਰੋਬਾਰ, ਫੇਰ ਵੀ ਹੱਸੀ ਜਾਂਦਾ। ਹਾਂਜੀ।
ਜਦੋਂ ਲੋਕਾਂ 'ਚ ਵਿਚਰਦੇ ਹੋ, ਕਈ ਲੋਕਾਂ ਨੇ ਕੁਝ ਕਿਹਾ ਤੁਹਾਨੂੰ ਕਿ ਤੂੰ ਐਵੇਂ ਬੋਲਦਾ, ਜਾਂ ਕਈ ਕਿਸੇ ਨੇ ਤੁਹਾਡਾ ਮਜ਼ਾਕ ਉਡਾਇਆ ਹੋਵੇ?
ਬਹੁਤ ਨੇ ਜੀ, ਪੰਜ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਬਹੁਤ ਲੋਕ ਵੀ ਲੱਗਦੇ ਵੀ ਨੇ, ਪਿਆਰ ਵੀ ਕਰਦੇ ਨੇ ਲੋਕ ਦੋ ਤੋਲਾਂ ਦੇ ਜਿੱਦਾਂ। ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ ਹੁਣ?
ਮੈਂ ਦੋਵੇਂ ਕਮੇਟੀ 'ਚ ਜੋਬ ਕਰਦਾ ਬਤੌਰ ਐਸਪੀਸੀ।
ਜਿਵੇਂ ਨਾ ਆਪਾਂ ਦੇਖਦੇ ਹਾਂ ਸਹੀ ਸਲਾਮਤ ਮੁੰਡੇ ਵੀ ਗਏ ਆ ਜਿਹੜੇ ਇੰਨੀ ਇੰਨੀ ਉਮਰ ਦੇ ਹੋ ਕੇ ਵੀ ਘਰੇ ਵਿਹਲੇ ਬੈਠੇ ਰਹਿੰਦੇ ਆ, ਤੁਸੀਂ ਕੰਮ ਕਰ ਰਹੇ ਹੋ ਬਾਹਰ ਜਾ ਕੇ।
ਹਾਂਜੀ, ਕੰਮ ਕਰਦੇ ਜੀ।
ਤੇ ਤੁਹਾਨੂੰ ਇਹ ਜੌਬ ਕਿਵੇਂ ਮਿਲੀ ਸੀ ਗੁਰਦੁਆਰਾ ਸਾਹਿਬ 'ਚ?
ਜੋਬ 'ਚ ਮੈਂ ਜੋਬ ਮੈਂ ਬਹੁਤ ਲੰਬੀ ਕਹਾਣੀ ਇਹਦੇ ਪਿੱਛੇ। ਮੈਂ ਬਹੁਤ ਕਾਲਜ ਦਾ ਬਤੌਰ ਕੰਮ ਕਰਦਾ ਰਿਹਾ। ਮੈਂ ਉਹਨਾਂ ਨੇ ਮੇਰੇ ਦੁਆਵਾਂ ਦੇਖ ਕੇ ਕਾਲਜ ਦਾ ਮੇਰਾ ਵੱਡਾ ਵੀਰ ਆ ਤਾਂ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਐਂਡ ਐਡਵੋਕੇਟ ਅਮਨਦੀਪ ਸਿੰਘ ਧਾਨੀ ਤੋਂ ਕੇ ਸਾਬਕਾ ਐਸੋਸੀਏਸ਼ਨ ਪੱਤਰਕਾਰ ਦੇ ਪ੍ਰਧਾਨ ਨੇ, ਉਹਨਾਂ ਨੇ ਮੇਰੇ ਜੋਬ ਲਵਾਈ ਸੀ।
ਤੇ ਮੈਂ ਸੁਣਿਆ ਤੁਸੀਂ ਬਾਦਲਾਂ ਤੇ ਬੁੱਕ ਵੀ ਲਿਖੀ ਹੈ, ਬਾਦਲ ਸਾਹਿਬ ਤੇ।
ਹਾਂਜੀ, ਮੈਂ ਬਾਦਲ ਸਾਹਿਬ ਦਾ ਬਹੁਤ ਵੱਡਾ ਕੱਟੜ ਫੈਨ ਰਿਹਾ। ਮੈਂ ਹੁਣ ਵੀ ਹੈਗਾ, ਜਿੰਨਾ ਤੱਕ ਮੈਂ ਸਾਹ 'ਚ ਸਾਹ ਚੱਲਾਂ ਮੈਂ ਰਹੂੰਗਾ ਵੀ। ਪਰ ਮੈਂ ਬਾਦਲ ਸਾਹਿਬ ਨੇਕ ਦਬਾ ਦੇ ਬਹੁਤ ਮਿੱਠੇ ਬੋਲਦੇ।
ਮਿਲੇ ਸੀ Parkash Singh Badal?
ਮੈਨੂੰ ਮੌਕਾ, ਤਿੰਨ ਵਾਰੀ ਮੌਕਾ ਮਿਲਿਆ।
ਬੁੱਕ ਦਿੱਤੀ ਸੀ ਉਹਨਾਂ ਨੇ?
ਬੁੱਕ ਇੱਕ ਵਾਰੀ ਮੈਂ ਬੁੱਕ ਦੇਣ ਲੱਗੇ, ਪਹਿਲੀ ਵਾਰੀ ਮਿਲਿਆ, ਫਿਰ ਦੂਜੀ ਵਾਰੀ ਮੈਂ ਆਫਿਸ ਦੇ ਵਿੱਚ ਮਿਲਿਆ। ਹਾਂਜੀ, ਬਹੁਤ ਵਧੀਆ ਨੇਕ ਦਵਾ ਦੇ ਸੀ। ਉਹਨਾਂ ਇੱਕ ਕੁੱਪੀ ਸੀ, ਆਪਨੇ ਇਹਦਾ ਕੰਮ ਕਰਨਾ ਹੀ ਕਰਨਾ, ਵਿਰੋਧੀਆਂ ਵੀ ਕਰ ਲਾਉਂਦੇ ਸੀ।
ਹਾਂਜੀ।
Parkash Singh Badal ਦੇ ਜਦੋਂ ਘਰੇ ਗਏ ਸੀ, ਉਹਨਾਂ ਨੂੰ ਮਿਲਣ, ਬੁੱਕ ਦੇਣ ਗਏ ਸੀ, ਕਿਵੇਂ ਦਾ ਸੁਭਾਅ ਸੀ, ਕਿਵੇਂ ਬੁਲਾਇਆ ਉਹਨਾਂ ਨੇ ਤੁਹਾਨੂੰ?
ਤੋਂ ਬਾਅਦ ਮੇਰੇ ਵੱਡੇ ਭਾਈ ਗੁਰਪ੍ਰੀਤ ਸਿੰਘ ਰਾਜੂ ਕਹਿੰਦਾ ਜੀ ਮਿਲਾਇਆ, ਉਹ ਕਹਿੰਦਾ ਕਾਕਾ ਸਿਕਿਉਰਿਟੀ ਬੜੀ ਸੀ ਉਹ ਟਾਈਮ 'ਚ ਦੁਕਾਨ ਸੀ।
ਹੂੰ। ਅੱਛਾ।
2014 ਦੀ ਗੱਲ ਆ।
ਹੂੰ।
ਆਪਣੇ ਇੱਥੇ ਫਤਿਹਗੜ੍ਹ ਸਾਹਿਬ ਕਾਨਫਰੰਸ ਹੁੰਦੀ ਹੁੰਦੀ ਆ, ਉਹਦੇ ਕਰਕੇ ਉੱਥੇ ਆਈ ਦੀ ਰੈਲੀ ਤੇ ਉਦੋਂ ਉਹ ਬਾਅਦ ਬਰਥ ਮਿਲਣ ਤੋਂ ਬਾਅਦ ਮੈਨੂੰ ਦੋ ਟਾਈਮ ਦਿੱਤੇ ਸੀ।
ਹੂੰ। ਹੂੰ।
ਮੈਂ ਉਹ ਫੋਟੋਆਂ ਮੈਂ ਆਈਆਂ 5 ਕੁ ਦਿਨਾਂ ਬਾਅਦ।
ਹੂੰ।
ਉਹ ਟਾਈਮ ਦੇ ਵਿੱਚ ਵੱਡੇ ਵੱਡੇ ਅਖਬਾਰਾਂ ਵਿੱਚ ਸੁਰਖੀਆਂ ਬੜੀਆਂ ਸੀ, ਸੁਰਖੀਆਂ ਬਣੀਆਂ ਸੀ।
ਅੱਛਾ।
ਇੱਕ ਨੌਜਵਾਨ ਨੇ ਕਿਤਾਬ ਦਿੱਤੀ ਦਾ ਬਾਦਲ ਨੂੰ ਆ।
ਹੂੰ।
ਮੈਂ ਕਿਹਾ ਬਾਪੂ ਜੀ ਕਿਤਾਬ ਲਿਖਿਆ ਦਾਦੀ ਜੀ ਕਹਿੰਦੇ ਗੁੱਡ ਬੇਟਾ, ਉਹ ਤਰੱਕੀ ਕਰੋ।
ਅੱਛਾ। ਹੂੰ। ਹਾਂ, ਉਸ ਤੋਂ ਬਾਅਦ Sukhbir Singh Badal ਜੀ ਨੂੰ ਮਿਲਦੇ ਹੋ, Sukhbir Singh Badal ਜੀ ਨੇ ਤੁਹਾਨੂੰ ਨੌਕਰੀ ਲਵਾਇਆ?
ਹਾਂ। ਉਹਦੇ ਬਾਅਦ Sukhbir Singh Badal ਜੀ ਨੂੰ ਵੀ ਕਈ ਵਾਰੀ ਮਿਲਿਆ ਮੈਂ। ਉਸ ਤੋਂ ਬਾਅਦ ਮਜੀਠੀਆ ਸਾਹਿਬ ਦਾ ਵੀ ਮੈਂ ਕੱਟੜ ਫੈਨ ਹਾਂ।
ਅੱਛਾ।
ਅੱਜ ਭਾਵੇਂ ਕਿਤੇ ਕਲੋਂ ਅੰਦਰ ਨਾਭੇ ਦੀ ਜੇਲ੍ਹ 'ਚ ਬੰਦ ਨੇ, ਪਰ ਮੈਂ ਉਹਦੇ ਦੁਆਵਾਂ ਕਰਦਾ ਉਹ ਤੇਜ਼ੀ ਵਾਲੇ ਆਉਣਗੇ, ਫਿਰ ਮਿਲਾਂਗੇ।
ਹੂੰ। ਹੂੰ।
ਉਹ ਮੈਨੂੰ ਬਾਈ ਨੇਮ ਜਾਣਦੇ ਨੇ।
ਅੱਛਾ।
ਜਿੱਥੇ ਵੀ ਮੈਂ ਖੜਾ ਹੋਵਾਂ, ਲੱਖੀ ਕਹਿ ਕੇ ਹਾਕ ਮਾਰਨੀ ਆ।
ਹੂੰ। ਹੂੰ।
ਹਾਂ, ਮੈਂ ਤਾਂ ਪਹਿਲੀ ਵਾਰੀ ਘਰੇ ਗਿਆ ਸੀ, ਮੈਂ ਕਿਤੇ ਗਿਆ, ਇੱਕ ਪਾਸੇ ਲੱਗ ਕੇ ਕਰ ਗਿਆ।
ਹੂੰ। ਅੱਛਾ।
ਮੈਂ ਕਿਹਾ ਮਨਾ ਇੰਨੀ ਸਿਕਿਉਰਿਟੀ ਹੈ, ਇੰਨੇ ਬੰਦੇ ਨੇ, ਮੈਨੂੰ ਇੱਥੇ ਕਿਹਨੇ ਪੁੱਛਣਾ?
ਹੂੰ। ਹੂੰ। ਹੂੰ।
ਫਿਰ ਉੱਥੇ ਉਹ ਤੋਂ ਬਾਅਦ ਮੈਂ ਕੋਲ ਗਿਆ, ਹਾਕ ਮਾਰੀ, ਕਹਿੰਦਾ ਲੱਖੀ ਜੀ ਉਰੇ ਆ।
ਹੂੰ। ਹੂੰ।
ਮੈਂ ਆਇਆ, ਕੁਦਰਤੀ ਲਾਈਟ ਭੱਜ ਗਈ, ਲਾਈਟ ਭੱਜ ਗਈ, ਹਨੇਰਾ ਹੋ ਗਿਆ ਸੀ।
ਹੂੰ। ਹੂੰ। ਅੱਛਾ। ਹੂੰ। ਹੂੰ।
ਉਸ ਤੋਂ ਬਾਅਦ ਕਹਿੰਦਾ ਕੱਲੇ ਕੱਲੇ ਫੋਨ ਦੀ ਲਾਈਟ ਲਾਓ, ਮੈਂ ਲੱਖੀ ਜੀ ਨੂੰ ਮਿਲਣਾ।
ਅੱਛਾ। ਅੱਛਾ, ਕਿਹਨੇ ਕਿਹਾ ਸੀ ਤੁਹਾਨੂੰ?
ਮੈਂ ਮਜੀਠੀਏ ਦਾ ਮੈਂ ਆਹ ਲਾਈਟਾਂ ਲਾਈਆਂ।
ਅੱਛਾ।
ਉਸ ਤੋਂ ਬਾਅਦ ਉਹ ਮੈਨੂੰ ਘੁੱਟ ਕੇ, ਮੈਂ ਕਿਹਾ ਗੱਡੀ ਤੋਂ ਬਰਫੀ ਲਿਆਓ ਕੱਢ ਕੇ ਮੂੰਹ ਮਿੱਠਾ ਕਰਾਈਏ, ਤਦ ਮਾਝੇ 'ਚ ਆਇਆ ਹੈ।
ਹੂੰ। ਹੂੰ। ਅੱਛਾ।
ਹਾਂ, ਮਾਝੇ 'ਚ ਆਇਆ। ਉਹ ਟਾਈਮ ਦੀਆਂ ਫੋਟੋ ਵੀ ਬੜੀਆਂ ਜ਼ਬਰਦਸਤ ਆਈਆਂ ਨੇ।
ਹਾਂਜੀ, ਹਾਂਜੀ।
ਇੱਕ ਮਨ ਵਿੱਚ ਹੁੰਦਾ ਇਹੀ ਜਿਹੀ ਫੋਟੋ ਕਦੇ ਕਦੇ ਹੀ ਮੌਕਾ ਦਿੱਤਾ ਜਾਂਦਾ।
ਹੂੰ। ਹੂੰ। ਤੇ ਹੁਣ Sukhbir Singh Badal ਜੀ ਨੂੰ ਮਿਲਦੇ ਹੋ ਜਾ ਕੇ?
ਅਸੀਂ ਮਿਲਦੇ ਹਾਂ ਜੀ, ਬਹੁਤ ਵਾਰੀ ਮਿਲ ਚੁੱਕਾ, ਹੁਣ ਅੱਗੇ ਵੀ ਮਿਲਾਂਗੇ, 2027 ਤੋਂ ਪਹਿਲਾਂ ਵੀ ਮਿਲਾਂਗੇ।
ਹੂੰ। ਹੂੰ। ਹੂੰ।
ਗੁੱਡ ਵਿਸ਼ਿਜ਼ ਦੇਵਾਂਗੇ 2027 'ਚ ਆਉਣ ਵਾਲੇ ਤੇ CM ਹੋਣਗੇ, ਪੰਜਾਬ ਦੀ ਤਰੱਕੀ ਦੀ ਨੌਜਵਾਨੀ ਦੇ ਜਨਮ ਬਣਨਗੇ।
ਹਾਂ। ਹੂੰ। ਮੈਂ ਦੇਖਿਆ ਨਾ, ਆਪਾਂ ਵੀਡੀਓਜ਼ ਵੀ ਦੇਖਦੇ ਆ Sukhbir Singh Badal ਦੀ, ਨੌਜਵਾਨਾਂ ਨੂੰ ਬਹੁਤ ਪਿਆਰ ਕਰਦੇ ਆ ਉਹ। ਜਦੋਂ ਵੀ ਨੌਜਵਾਨ ਉਹਨਾਂ ਨੂੰ ਆ ਕੇ ਮਿਲਣ ਨਾ, ਗਲ ਨਾਲ ਲਾ ਕੇ ਉਹਨਾਂ ਨੂੰ ਮਿਲਦੇ ਨੇ। ਤਾਂ ਤੁਸੀਂ ਜਦੋਂ ਉਹਨਾਂ ਕੋਲ ਗਏ ਸੀ, ਕੀ ਕਹਿੰਦੇ ਸੀ ਉਹ ਤੁਹਾਨੂੰ?
ਮੈਂ ਇੰਨੀ ਗੱਲ ਤਾਂ ਹੀ ਹੋਈ ਕਦੇ, ਮੈਂ ਫੋਟੋ ਫੋਟੋ ਜ਼ਰੂਰ ਹੋਈ ਆ।
ਹੂੰ। ਅੱਛਾ।
ਮੋਢੇ ਤੇ ਹੱਥ ਰੱਖ ਕੇ ਊਂ ਕਿਤੇ ਗੱਲ ਤਾਂ ਕਰਨ ਦਾ ਮੌਕਾ ਤਾਂ ਮਿਲਿਆ ਨਹੀਂ ਹੈਗਾ ਆਪਾਂ ਨੂੰ।
ਹੂੰ।
ਊਂ ਬਹੁਤ ਤੇ ਉਹ ਬੰਦੇ 'ਚ ਇੱਕ ਖੂਬੀ ਆ, ਮੈਂ ਤਾਂ ਦਾਦੀ ਘਰ ਦੀ ਗੱਲ ਕਰਦਾ ਨਾ ਕਿ ਔਰ ਉਹ ਕਹਿੰਦਾ ਮੇਰੇ ਕੋਲ ਢੇਰੀ ਵਾਲੀ ਗੱਲ ਨਾ ਕਰ, ਜਿਵੇਂ ਵੀ ਗੱਲ ਕਰਨੀ ਹੈ ਦਾਦੀ ਘਰ ਵਿੱਚ।
ਹੂੰ। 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 ਚੜ੍ਹਦੀ ਕਲਾ।
ਇੰਨਾ ਕੁਝ ਹੋ ਗਿਆ ਰਾਜਨੀਤੀ ਖੇਤਰ ਵਿੱਚ, ਮੈਂ ਤਾਂ ਹੀ ਉਹ ਦਾਦੀ ਘਰ 'ਚ ਧੰਨ ਗੁਰੂ ਰਾਮਦਾਸ ਤੇ ਉਹਨਾਂ ਦਾ ਤੱਥ ਬਹੁਤ ਜੀ।
ਹੂੰ। ਹੂੰ। ਤੁਹਾਨੂੰ ਪੋਲੀਟਿਕਸ ਵਿੱਚ ਇੰਨਾ ਇੰਟਰਸਟ ਕਿੱਥੋਂ ਆ ਗਿਆ?
ਮੈਂ 2006 ਤੋਂ ਲੱਗਿਆ ਜੀ।
ਅੱਛਾ।
2006 ਤੋਂ ਮੈਂ ਪੜ੍ਹਾਈ ਕਰਦਾ ਸੀ।
ਹੂੰ।
ਮੈਂ ਪੜ੍ਹਾਈ ਦੇ ਨਾਲ ਰੈਲੀਆਂ 'ਤੇ ਜਾਣਾ, ਨਿੱਕੇ ਹੁੰਦੇ ਨਿੱਕੇ ਨਿੱਕੇ ਮੀਟਿੰਗਾਂ ਪਿੰਡਾਂ 'ਚ ਹੁੰਦੀਆਂ ਨੇ, ਉੱਥੇ ਵੀ ਆ ਕਈ ਵਾਰੀ ਸਕੂਲ ਤੋਂ ਵੀ ਭੱਜ ਕੇ ਜਾਣਾ।
ਅੱਛਾ। ਅੱਛਾ। ਅੱਛਾ, ਅਕਾਲੀਆਂ ਦੀ ਮੀਟਿੰਗ 'ਚ?
ਹਾਂਜੀ, ਰੈਲੀਆਂ 'ਚ ਵੀ ਕਈ ਵਾਰੀ ਮੈਨੂੰ ਕੁੱਟਿਆ ਵੀ ਆ, ਮਾਰੇ ਵੀ ਆ, ਰਜਿਸਟਰ ਆਇਆ, ਬਹੁਤ ਕੁਛ ਹੋਇਆ।
ਅੱਛਾ। ਅੱਛਾ।
ਅੱਗੇ ਕਈ ਵਾਰੀ ਸਕੂਲ ਤੋਂ ਬਾਹਰ ਵੀ ਕੱਢਿਆ, ਕਹਿਣ ਲੱਗੇ ਤੂੰ ਉਹ ਨਹੀਂ ਕਰਦਾ, ਬਾਜ਼ ਨਹੀਂ ਆਉਂਦਾ, ਤੂੰ ਬਰੀਡ ਅੱਗੇ ਅੱਗੇ ਵੱਡਾ ਹੋ ਕੇ ਕੁਝ ਨਾ ਕੁਝ ਬਣੇਗਾ।
ਅੱਛਾ। ਹੂੰ। ਹਾਂ।
ਮੈਨੂੰ ਮੈਮ ਦਾ ਯਾਦ ਆਉਂਦਾ, ਕਲਾਸ ਇੰਚਾਰਜ ਆ ਮੇਰੀ ਪਰਮਜੀਤ ਕੌਰ, ਉਹਨੇ ਮੈਨੂੰ ਕਹਿ ਰਹੀ, ਕਹਿਣ ਲੱਗੇ ਤੂੰ ਵੱਡਾ ਹੋ ਕੇ ਕੁਝ ਨਾ ਕੁਝ ਲੀਡਰ ਬਣੇਗਾ।
ਹੂੰ। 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 ਹੂੰ।
ਲੀਡਰ ਤਾਂ ਐਂ ਬਣੇਗਾ, ਪਰ ਇੱਕ ਸੇਵਾ ਕੀਤੀ ਆ ਅਜੀ ਜੀ।
ਹੂੰ।
ਮੇਰਾ ਨਾਮ ਆ ਪੂਰੇ ਪੰਜਾਬ 'ਚ, ਮੇਰੀ Facebook ਤੇ ਰਾਜੂ ਭਾਜੀ ਕਰਕੇ ਆ,
ਹੂੰ। ਹੂੰ। ਹੂੰ।
ਰਾਜੂ ਭਾਜੀ ਕਰਕੇ।
ਅਕਾਲੀ ਇੰਨੇ ਪਸੰਦ ਕਿਉਂ ਆ ਤੁਹਾਨੂੰ?
ਕੱਲ੍ਹ ਕੰਮੇ ਬਹੁਤ ਕੀਤਾ ਜੀ, ਕੰਮੇ ਬਹੁਤ ਕੀਤਾ, ਪਿਤੇ ਦਰਦ ਤਲਾਂ ਤੇਰਾ ਵੀ ਕੰਮ ਉਹ ਕੱਢ ਕੇ ਉੱਥੇ ਤੇ ਉੱਥੇ ਕਰ ਆਇਆ।
ਹੂੰ। ਹੂੰ। ਹੂੰ।
ਬਾਕੀ ਉਹ ਵੀ ਆਪਣੀ ਖੇਤਰੀ ਪਾਰਟੀ ਆ, ਬਈ ਪੰਜਾਬੀਆਂ ਦੀ ਪਾਰਟੀ ਆ।
ਹੂੰ।
ਅੱਜ ਦਿੱਲੀਓਂ ਪਾਰਟੀਆਂ ਆਈਆਂ ਹੋਈਆਂ ਨੇ, ਕਾਂਗਰਸ ਵੀ ਦਿੱਲੀ ਦੀ ਆ, ਆਮ ਆਦਮੀ ਦੀ ਵੀ ਦਿੱਲੀ ਆ, ਬਾਕੀ ਪਾਰਟੀ ਵੀ ਆ।
ਹੂੰ।
ਇੱਕ ਇੱਕ ਪਾਰਟੀ ਤੇ ਆਪਣੀ ਆਪਣੀ ਘਰ ਦੀ ਪਾਰਟੀ ਆ, ਤੇ ਮਰਜ਼ੀ ਬਾਂਹ ਫੜ ਕੇ ਕੰਮ ਕਰਾ ਲਾ ਪ੍ਰਧਾਨ ਜੀ ਦਾ।
ਹੂੰ। ਹੂੰ। ਹੂੰ।
ਹਾਂਜੀ।
ਤੇ ਹੁਣ ਜਦੋਂ ਦੇਖਦੇ ਹੋ ਬਾਕੀ ਦੁਨੀਆ ਨੂੰ, ਕੁਛ ਦਿਲ ਵਿੱਚ ਸ਼ਿਕਵਾ ਹੁੰਦਾ ਕਿ ਮੈਨੂੰ ਇੱਦਾਂ ਦੀ ਜ਼ਿੰਦਗੀ ਨਹੀਂ ਮਿਲੀ?
ਨਾ ਜੀ, ਕੋਈ ਰੱਬ ਨੇ ਸਿੱਖਿਆ ਨਹੀਂ, ਜੋ ਜ਼ਿੰਦਗੀ ਦਿੱਤੀ ਆ, ਬਹੁਤ ਵਧੀਆ ਦਿੱਤੀ ਆ।
ਹੂੰ। ਹੂੰ। ਹੂੰ।
ਜ਼ਿੰਦਗੀਆਂ ਦੋ ਤਰ੍ਹਾਂ ਦੇ ਹੁੰਦੇ ਨੇ, ਕਿ ਕੱਟ ਕੇ ਜਿਉਂਦੀਆਂ, ਇੱਕ ਹੱਸ ਕੇ ਜਿਉਂਦੀਆਂ।
ਹੂੰ। ਹੂੰ।
ਇਹ ਕੱਟਣ ਵਾਲੀ ਜ਼ਿੰਦਗੀ ਆ, ਉਹ ਮੈਂ ਨਹੀਂ ਮੰਨਦਾ ਤਾਂ ਉਹ ਕੱਟ ਕੇ ਬਈ ਜ਼ਿੰਦਗੀ ਨਹੀਂ ਚਾਹੁੰਦੇ।
ਹੂੰ।
ਉਹ ਲੋਕਾਂ ਨੇ ਕਹੀ ਜਾਂਦੇ ਆ, ਲੋਕਾਂ ਕੋਲ ਪੈਸਾ ਵੀ ਹੁੰਦਾ, ਤਾਕਤ ਹੁੰਦਾ, ਕਾਰੋਬਾਰ ਵੀ ਹੁੰਦਾ, ਪਰ ਲੋਕਾਂ ਦੀ ਜ਼ਿੰਦਗੀ ਕੱਟ ਰਹੇ ਆ, ਪਤਾ ਨਹੀਂ ਕੀ ਲਾਲਚ ਆ ਜਾਂਦਾ, ਆਪਾਂ ਵੀ ਕਰ ਲਈਏ, ਆਪਾਂ ਪੈਸੇ ਲਈ ਆ ਵੀ ਕਰ ਲਈਏ।
ਹੂੰ। ਹੂੰ।
ਇੱਕ ਹੁੰਦਾ ਜ਼ਿੰਦਗੀ ਜਿਉਣੀ, ਬੰਦਾ ਘੱਟ ਕਮਾਵੇ ਵੱਧ ਕਮਾਵੇ, ਵੀ ਸ਼ੌਂਕ ਵੀ ਪੂਰੇ ਕਰੇ, ਵੀ ਜ਼ਿੰਦਗੀ ਹੈ, ਵੀ ਸ਼ੌਂਕ ਵੀ ਪੂਰੇ ਕਰੇ, ਨਾਲ ਦੀ ਨਾਲ ਘਰ ਪਰਿਵਾਰ ਵੀ ਦੇਖੇ।
ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਨਾ, ਤੁਸੀਂ ਇੱਕ ਗੱਲ ਤੁਹਾਡੀ ਬਹੁਤ ਚੰਗੀ ਲੱਗੀ, ਤੁਸੀਂ ਕਿਹਾ ਕਿ ਸਾਨੂੰ ਕੋਈ ਮਦਦ ਨਹੀਂ ਚਾਹੀਦੀ, ਰੱਬ ਦਾ ਦਿੱਤਾ ਬਹੁਤ ਕੁਝ ਹੈਗਾ।
ਹਾਂਜੀ, ਤੁਹਾਨੂੰ ਬਹੁਤ ਬਹੁਤ ਦਿੱਤਾ, ਜੋਬ ਲੱਗ ਗਈ, ਘਰ ਪਰਿਵਾਰ ਵਧੀਆ, ਮਾਂ ਮੇਰੇ ਡੈਡੀ, ਮੇਰੀ ਭੈਣਾਂ ਬਹੁਤ ਵਧੀਆ। ਰੱਬ ਉਹ ਮੰਗੀ ਜਾ, ਮੈਂ ਇਹ ਕਲਾ ਤੇ ਨਹੀਂ ਹੈਗਾ, ਆਪਣੇ ਕਿਤੇ ਕੋ ਪੰਡ ਕੇ ਜਗੋ। ਬਾਬਾ ਨਾਨਕ ਜੀ ਨੇ ਕਿਹਾ ਨਾ ਆ ਕਿਰਤ ਕਰਨੀ ਚਾਹੀਦੀ ਆ। ਇੱਕ ਨਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਮੰਗਦੇ ਨੇ ਲੋਕ, ਉਹ ਆਪਣੇ ਆਪ ਹੀ ਜ਼ਮੀਨ ਮਾਰ ਕੇ ਵੰਡੀ ਜਾਂਦੀ ਆ। ਵੀ ਪਹਿਲਾਂ ਜ਼ਮੀਨ ਮਾਰਦੇ ਨੇ, ਫਿਰ ਵੰਡਦੇ ਨੇ। ਹਾਂਜੀ।
ਹੁਣ ਇੱਕ ਰੀਝ ਹੈਗੀ ਹੈ ਕਿ ਵਿਆਹ ਹੋਵੇ ਮੇਰਾ, ਕਿੱਦਾਂ ਦੀ ਕੁੜੀ ਚਾਹੀਦੀ ਹੈ?
ਮੈਨੂੰ ਕੁੜੀ ਵਧੀਆ ਹੋਵੇ, ਮੈਨੂੰ ਥੰਮੇ, ਮੇਰੀ ਪੱਗ ਪੁੱਗ ਬੰਨੇ, ਮੇਰੀ ਮਾਤਾ ਨੂੰ ਥੰਮੇ, ਮੇਰੇ ਡੈਡੀ ਨੂੰ ਵੀ ਦੇਖਭਾਲ ਕਰੇ। ਅੱਜ ਕੱਲ੍ਹ ਕੋਈ ਐ ਸਿੰਪਲ ਜਿਹੀ ਹੋਵੇ, ਵਧੀਆ ਹੋਵੇ, ਐਂ ਤੇ ਆਪਣੇ ਘਰ ਨੂੰ ਬੰਨ੍ਹ ਕੇ ਰੱਖੇ। ਇੱਕ ਔਰਤ ਹੁੰਦੀ ਆ, ਉਹ ਤਾਂ ਉਹ ਆਪਣੇ ਘਰ ਨੂੰ ਬੰਨ੍ਹ ਕੇ ਵੀ ਰੱਖ ਸਕਦੀ ਆ, ਦੂਈ ਦੀ ਨੱਕੇ 'ਚ ਲੰਘਾ ਵੀ ਸਕਦੀ ਆ। ਹਾਂਜੀ।
ਤੇ ਹੁਣ ਤੁਹਾਡੀ ਦਸਤਾਰ ਕੌਣ ਬੰਨ੍ਹਦਾ ਫਿਰ?
ਮੇਰੀ ਦਸਤਾਰ ਪਹਿਲਾਂ ਮੇਰੀ ਭੈਣ ਬੰਨ੍ਹਦੀ ਸੀ 2018 ਤੱਕ, ਮੈਂ ਚੋਕੀ, ਉਸ ਤੋਂ ਬਾਅਦ ਮੈਂ ਮਦਰ ਬੰਨ੍ਹਣ ਲੱਗ ਗਈ। ਮਦਰ ਤੋਂ ਬਾਅਦ ਮੈਂ ਬਈ ਰਾਜੂ ਖੰਨਾ ਜੀ ਦਾ ਪੀਆ, ਬਹੁਤ ਵਧੀਆ, ਮੇਰਾ ਵੱਡਾ ਭਾਈ ਆ, ਧੰਨਵਾਦ ਪਰੀ ਜੀ, ਉਹ ਮੇਰੀ ਹੁਣ ਪੱਗ ਬੰਨ੍ਹਦੇ ਨੇ।
ਰੱਬ ਤੇ ਪੂਰਾ ਭਰੋਸਾ ਹੈਗਾ ਹੁਣ?
ਹਾਂਜੀ, ਪੂਰਾ ਹੀ। ਧੰਨ ਗੁਰੂ ਰਾਮਦਾਸ, ਉਹਦਾ ਲੱਖ ਲੱਖ ਸ਼ੁਕਰ ਕਰਦੇ ਹਾਂ, ਰਾਤ ਨੂੰ ਵੀ ਸ਼ੁਕਰ ਕਰਦੇ ਹਾਂ, ਦਿਨ ਨੂੰ ਵੀ। ਉਹਨੂੰ ਕਹਿੰਦੇ ਧੰਨ ਗੁਰੂ ਰਾਮਦਾਸ, ਜੇ ਰਾਤ ਲੰਘੀ ਆ, ਦਿਨ ਵੀ ਲੰਘਾਈ, ਜੇ ਦਿਨ ਲੰਘਿਆ ਉਹਦੀ ਰਜ਼ਾ ਤੇ ਰਾਤ ਵੀ ਲੰਘਾਈ। ਹਾਂਜੀ, ਕਈ ਵਾਰੀ ਜੇ ਮੈਂ 2-3 ਮਹੀਨੇ ਦੇ ਵਿੱਚ ਵਿੱਚ ਇੱਕ ਵਾਰੀ ਮੈਂ ਜ਼ਰੂਰ ਦੁਬਾਰਾ ਵੀ ਜਾਂਦਾ, ਧੰਨ ਗੁਰੂ ਰਾਮਦਾਸ ਦਾ ਧੰਨਵਾਦ ਕਰੀਦਾ। ਠੀਕ ਆ, ਜਦੋਂ ਕਈ ਵਾਰੀ ਮਾੜਾ ਮੋਟਾ ਟੁੱਟ ਵੀ ਜਾਈਦਾ, ਫਿਰ ਵੀ ਆਪਾਂ ਉਹਦਾ ਧੰਨਵਾਦ ਕਰੀਦਾ।
ਹਰ ਵੇਲੇ ਸ਼ੁਕਰ ਕਰਦੇ ਰਹਿਣਾ।
ਹਾਂਜੀ, ਸ਼ੁਕਰ ਕਰਦੇ ਹਾਂ, ਹਾਂਜੀ।
ਤਾਂ ਅੱਜ ਜਦੋਂ ਭਰਾ ਨੂੰ ਦੇਖਦੇ ਹੋ, ਹੁਣ ਦਿਲ 'ਚ ਕੀ ਰੀਝ ਹੈ ਕਿ ਕਿੱਦਾਂ ਦੀ ਕੁੜੀ ਚਾਹੀਦੀ ਹੈ ਇਹਨਾਂ ਲਈ?
ਬਸ ਮੈਨੂੰ ਤਾਂ ਇੱਦਾਂ ਦੀ ਸੋਚ ਆ ਵੀ ਬਸ ਜਿੱਦਾਂ ਜਿੱਦਾਂ ਮੈਂ ਭਰਾ ਨੂੰ ਸਾਂਭਦੀ ਸੀਗੀ ਪਹਿਲਾਂ, ਇਹਦੇ ਪੱਗ ਬੰਨ੍ਹਦੀ ਸੀ, ਇਹਨੂੰ ਰੋਟੀ ਖਵਾਉਂਦੀ ਸੀ, ਮੇਰੇ ਮਦਰ ਕਰਦੇ ਨੇ ਜਿੱਦਾਂ, ਵੀ ਇੱਦਾਂ ਦੀ ਕੁੜੀ ਚਾਹੀਦੀ ਆ ਵੀ ਜਿਹੜੀ ਉਹਦੀ ਸੰਭਾਲ ਕਰੇ ਪੂਰੀ, ਠੀਕ ਆ, ਔਰ ਇਹ ਦਸਤਾਰ ਵੀ ਬੰਨੇ ਅਤੇ ਉਹਨੂੰ ਟਾਈਮ ਸਿਰ ਰੋਟੀ ਵੀ ਦੇਵੇ ਅਤੇ ਮਦਰ ਨੂੰ ਵੀ ਸੰਭਾਲੇ, ਫਾਦਰ ਨੂੰ ਵੀ ਸੰਭਾਲੇ ਅਤੇ ਬਸ ਘਰ ਬੰਨ੍ਹ ਕੇ ਰੱਖੇ।
ਹੂੰ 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 ਹੂੰ। ਘਰ ਦੀਆਂ ਔਰਤਾਂ ਨਾ ਮਨ ਡੋਲ ਜਾਂਦੀਆਂ, ਪਰ ਆਪਾਂ ਵੀਰ ਦੀ ਹਿੰਮਤ ਦੇਖ ਰਹੇ ਹਾਂ, ਪੂਰੇ ਹੌਂਸਲੇ 'ਚ ਨੇ ਤੇ ਰੱਬ ਦਾ ਹਰ ਵੇਲੇ ਸ਼ੁਕਰ ਕਰਦੇ ਰਹਿੰਦੇ ਹੈ। ਤੁਸੀਂ ਇਹਨਾਂ ਨੂੰ ਦੇਖ ਕੇ ਕਦੀ ਕਦੀ ਤੁਹਾਡਾ ਮਨ ਡੋਲਿਆ ਕਿ ਮੇਰਾ ਵੀਰ ਇੱਦਾਂ ਕਿਉਂ ਹੈ?
ਨਹੀਂ, ਕਦੇ ਵੀ ਨਹੀਂ ਡੋਲਿਆ, ਕਿਉਂਕਿ ਪਰਮਾਤਮਾ ਨੇ ਜੋ ਜ਼ਿੰਦਗੀ ਦਿੱਤੀ ਆ, ਕੋਈ ਸੋਚ ਕੇ ਹੀ ਦਿੱਤੀ ਆ।
ਹੂੰ ਹੂੰ ਹੂੰ
ਕੁਛ ਪੁਰਾਣੇ ਕਹਿ ਸਕਦੇ ਆ ਵੀ ਕਰਮਾਂ ਦਾ ਕੁਛ ਹੁੰਦਾ ਆ ਆਪਣੇ ਨਾਲ ਦੇਣਾ ਲੈਣਾ, ਜੋ ਆਪਾਂ ਨੇ ਇਸ ਜਨਮ ਦੇ ਵਿੱਚ ਭੋਗਣਾ ਹੁੰਦਾ ਆ।
ਹੂੰ ਹੂੰ ਹੂੰ
ਪਰ ਇੰਨਾ ਬਹੁਤ ਆ ਵੀ ਮੈਨੂੰ ਭਰਾ ਦਿੱਤਾ ਆ, ਮੇਰੀ ਬਹੁਤ ਸਪੋਰਟ ਕਰਦਾ ਅਤੇ ਬਹੁਤ ਪਿਆਰ ਕਰਦਾ।
ਹੂੰ ਹੂੰ ਹੂੰ
ਅਤੇ ਕਿਸੇ ਕਦੇ ਕਦੇ ਵੀ ਮੈਂ ਇਹਨੂੰ ਫੋਨ ਕਰ ਲਾਂ, ਕਦੇ ਨਹੀਂ ਕਹਿਣਾ ਹੈਗਾ ਵੀ ਹਾਂ ਮੇਰੇ ਕੋਲ ਟਾਈਮ ਨਹੀਂ ਹੈਗਾ।
ਹੂੰ ਹੂੰ
ਅਤੇ ਜਦੋਂ ਵੀ ਮੈਂ ਇਹਨੂੰ ਫੋਨ ਕਰਦੀ ਹਾਂ ਤਾਂ ਇਹਨੇ ਕਹਿਣਾ ਹਾਂ ਭੈਣੇ ਦੱਸ ਕੀ ਗੱਲ ਹੈ।
ਹੂੰ।
ਅਤੇ ਮੇਰੇ ਕੋਲ 15 ਦਿਨ ਬਾਅਦ, 20 ਦਿਨ ਬਾਅਦ, ਜਦੋਂ ਦੀ ਮੇਰੀ ਮੈਰਿਜ ਹੋਈ ਹੈ, ਮੇਰੇ ਕੋਲ ਗੇੜਾ ਲਾ ਕੇ ਆਉਂਦਾ।
ਅੱਛਾ। ਹੂੰ ਹੂੰ
ਅਤੇ ਉਸ ਤੋਂ ਪਹਿਲਾਂ ਵੀ ਸਾਡਾ ਬਹੁਤ ਪਿਆਰ ਸੀਗਾ। ਇਹਦਾ ਸਕੂਲ ਦਾ ਕੰਮ ਮੈਂ ਕਰਾਉਂਦੀ ਸੀ, ਇਹਦੀ ਦਸਤਾਰ ਵੀ ਮੈਂ ਬੰਨ੍ਹਦੀ ਸੀ, ਇਹਨੂੰ ਰੋਟੀ ਵੀ ਖਵਾਉਣੀ, ਇਹਨੂੰ ਸਕੂਲ ਦੇ ਵਿੱਚ ਵੀ ਰੋਟੀ ਖਵਾਉਣੀ, ਇਹਨੂੰ ਨਾਲ ਲੈ ਕੇ ਜਾਣਾ, ਨਾਲ ਲੈ ਕੇ ਆਉਣਾ, ਇਹਦਾ ਬਹੁਤ ਧਿਆਨ ਰੱਖਦੀ ਸੀ।
ਹੂੰ ਹੂੰ ਹੂੰ
ਮਤਲਬ ਐਜ਼ ਏ ਜਿੱਦਾਂ ਇੱਕ ਮਾਂ ਆਪਣੇ ਬੱਚੇ ਦਾ ਧਿਆਨ ਰੱਖਦੀ ਆ, ਇਸ ਤਰੀਕੇ ਨਾਲ ਮੈਂ ਇਹਦੀ ਕੇਅਰ ਕਰਦੀ ਸੀਗੀ।
ਹੂੰ ਹੂੰ
ਅਤੇ ਹੁਣ ਵੀ ਜਦ ਕਦੇ ਵੀ ਮੈਨੂੰ ਫੋਨ ਕਰਦਾ ਆ ਵੀ ਭੈਣੇ ਮੈਨੂੰ ਆਹ ਪ੍ਰੋਬਲਮ ਹੋ ਗਈ ਆ, ਅਤੇ ਕੋਈ ਗੱਲ ਨਹੀਂ, ਅਤੇ ਇਹਦੇ ਨਾਲ ਖੜ੍ਹੀਦਾ ਜਦੋਂ ਉਦੋਂ ਵੀ।
ਹੂੰ। ਤਾਂ ਮਾਤਾ ਜੀ ਕੁਝ ਕਹਿੰਦੇ ਹੁੰਦੇ ਆ ਤੁਹਾਨੂੰ ਕਿ ਮੈਨੂੰ ਮੁੰਡੇ ਦੀ ਟੈਨਸ਼ਨ ਹੈ ਜਾਂ ਇਹਦਾ ਵਿਆਹ ਕਰਨਾ ਹੈ? ਮਾਤਾ ਜੀ ਨੂੰ ਤੁਸੀਂ ਕਿਵੇਂ ਪੁੱਛਦੇ ਹੋ, ਇਹਨਾਂ ਨਾਲ ਕਿਵੇਂ ਗੱਲ ਕਰਦੇ ਹੋ?
ਮਾਤਾ ਜੀ ਨੂੰ ਮੈਂ ਇਸ਼ਾਰੇ ਨਾਲ ਸਮਝਾ ਦਈਦਾ, ਜਿੱਦਾਂ ਇਹ ਦੱਸਦੇ ਨੇ ਇਸ਼ਾਰਿਆਂ ਨਾਲ ਵੀ ਆਹ ਗੱਲ ਆ, ਅਤੇ ਉਹ ਵੀ ਮਤਲਬ ਦੱਸ ਦਿੰਦੇ ਆ ਵੀ ਮੈਂ ਹੁਣ ਵਿਆਹ ਕਰਨਾ ਆ ਅਸੀਂ।
ਹੂੰ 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 ਹੂੰ
ਅਤੇ ਹੁਣ ਪਹਿਲਾਂ ਅਸੀਂ ਇਹ ਸੋਚਿਆ ਸੀਗਾ ਵੀ ਪਹਿਲਾਂ ਅਸੀਂ ਮਕਾਨ ਕਿਤੇ ਸੈਟਿੰਗ ਕਰ ਲਈਏ, ਕਿਉਂਕਿ ਸਾਡੇ ਕੋਲ ਮਕਾਨ ਛੋਟਾ ਹੈਗਾ, ਪੁਰਾਣਾ ਹੈਗਾ, ਅਤੇ ਫਿਰ ਵੀਰੇ ਦੀ ਮੈਰਿਜ ਕਰਾਂਗੇ।
ਹੂੰ ਹੂੰ ਹੂੰ। ਤਾਂ ਮਾਤਾ ਜੀ ਨਾਲ ਹੁਣ ਕੋਈ ਗੱਲ ਕਰਿਓ, ਇਹਨਾਂ ਨੂੰ ਪੁੱਛਿਓ ਕਿ ਕਿੱਥੋਂ ਆਏ ਨੇ ਜਾਂ ਕੁਝ ਵੀ, ਇਹਨਾਂ ਨਾਲ ਕੋਈ ਗੱਲ ਕਰੋ ਤੁਸੀਂ। ਹੂੰ
ਉਹ ਕਹਿੰਦੇ ਜਦੋਂ ਵੀ ਘਰੇ ਹੁੰਦਾ ਆ ਅਤੇ ਉਦੋਂ ਮੈਂ ਇਹ ਜਿੱਦਾਂ ਕੇਸ ਇਹਨਾਂ ਦੇ ਵੀ ਵਾਹ ਦਿੰਦੀ ਹਾਂ, ਪੱਗ ਵੀ ਬੰਨ੍ਹ ਦਿੰਦੀ ਹਾਂ।
ਹੂੰ ਹੂੰ।
ਹਾਂਜੀ, ਅਤੇ ਰੋਟੀ ਵੀ ਮੈਂ ਇਹਨਾਂ ਨੂੰ ਤਿਆਰ ਕਰਕੇ ਦਿੰਦੀ ਹਾਂ ਅਤੇ ਖਵਾਉਂਦੀ ਵੀ ਆਪ ਆ।
ਅੱਛਾ। ਮਾਤਾ ਜੀ ਨੂੰ ਪੁੱਛੋ ਕਿਵੇਂ ਦੀ ਕੁੜੀ ਚਾਹੀਦੀ ਆਪਣੇ ਮੁੰਡੇ ਲਈ?
ਸੋਹਣੀ ਹੋਵੇ।
ਬਹੁਤ ਸੋਹਣੀ ਹੋਵੇ।
ਹਾਂ, ਬਹੁਤ ਸੋਹਣੀ ਹੋਵੇ।
ਤੇ ਪੁੱਛੋ ਕਿ ਇੱਦਾਂ ਦੀ ਚਾਹੀਦੀ ਜਿਹੜੀ ਘਰ ਨੂੰ ਜੋੜ ਕੇ ਰੱਖੇ।
ਰੋਟੀ ਪਾਣੀ ਕਹਿੰਦੀ ਮੈਂ ਕਰ ਲੂੰਗੀ, ਬਸ ਇਹਨੂੰ ਸੰਭਾਲਣ ਵਾਲੀ ਹੋਵੇ।
ਅੱਛਾ, ਮੰਮੀ ਕਹਿੰਦੇ ਰੋਟੀ ਪਾਣੀ ਮੈਂ ਕਰ ਲਾਂਗੀ, ਨਹੀਂ ਤਾਂ ਸੱਸਾਂ ਕਹਿੰਦੀਆਂ ਨਾ ਕਿ ਆ ਕੇ ਰੋਟੀ ਪਾਣੀ ਸਾਂਭ ਲੈ ਘਰ ਦੀ।
ਹਾਂਜੀ, ਉਹ ਤਾਂ ਫਿਰ ਟਾਈਮ ਦੇ ਹਿਸਾਬ ਨਾਲ ਬਣ ਹੀ ਜਾਣਾ।
ਕਿ ਬੋਲੇ ਨਾ ਘਰ।
ਲੜਾਈ ਝਗੜਾ ਨਾ ਕਰੇ ਤੇ ਪਿਆਰ ਦੇ ਨਾਲ ਰਵੇ ਘਰ ਦੇ ਵਿੱਚ।
ਹਾਂ।
ਇੱਦਾਂ ਦੀ ਕੁੜੀ ਉਹ ਲੱਭ ਰਹੇ ਨੇ ਜਿੱਦਾਂ ਦਾ ਹੈਗਾ ਆ, ਕਿਉਂਕਿ ਵੀਰਾ ਵੀ ਬਹੁਤ ਪਿਆਰ ਕਰਦਾ ਹੈਗਾ ਮਦਰ ਨੂੰ ਅਤੇ ਕਦੇ ਵੀ ਇਹਨਾਂ ਨੂੰ ਜਿੱਦਾਂ ਵੀ ਦੁੱਖ ਦੇ ਵਿੱਚ ਨਹੀਂ ਦੇਖ ਸਕਦਾ ਹੈਗਾ।
ਅੱਛਾ। ਹਾਂ। ਹੂੰ।
ਅਤੇ ਜਦੋਂ ਵੀ ਮਾੜਾ ਜਿਹੇ ਬਿਮਾਰ ਹੁੰਦੇ ਨੇ, ਡੈਡੀ ਫੋਨ ਕਰਦੇ, ਉਦੋਂ ਹੀ ਭੱਜਿਆ ਆਉਂਦਾ, ਇਹਨੂੰ ਲੈ ਕੇ ਜਾਂਦਾ ਵੀ ਹਾਂ ਡਾਕਟਰ ਦੇ ਜਾਣਾ ਆ ਜਾਂ ਕੁਛ ਹੋਰ ਚੀਜ਼ ਦੀ ਹੈਲਪ ਕਰਨੀ ਆ, ਉਦੋਂ ਹੀ ਇਹ ਹੈਲਪ ਕਰਦੇ ਆ।
ਹੂੰ। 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 ਇੱਕ ਨਾ ਕਹਿੰਦੇ ਜਦੋਂ ਭੈਣਾਂ ਹੁੰਦੀਆਂ ਨਾ, ਉਹ ਮਾਵਾਂ ਵਾਂਗ ਹੀ ਹੁੰਦੀ ਹੈ, ਤਾਂ ਤੁਹਾਡੀ ਭੈਣ ਪਹਿਲੇ ਤੁਹਾਡੀ ਦਸਤਾਰ ਬੰਨ੍ਹਦੀ ਹੁੰਦੀ ਸੀ, ਇਹਨਾਂ ਤੋਂ ਵੀ ਮਾਵਾਂ ਵੱਲੋਂ ਹੀ ਪਿਆਰ ਮਿਲਿਆ ਹਮੇਸ਼ਾ?
ਹਾਂਜੀ ਹਾਂਜੀ, ਬਹੁਤ ਪਿਆਰ ਮਿਲਿਆ, ਮਾਮਾ ਵਰਗੇ ਪਿਆਰ ਮਿਲਿਆ।
ਹੂੰ। ਹੂੰ।
ਹਾਂ, ਮੈਂ ਮਾਂ ਤੋਂ ਬਾਅਦ ਭੈਣ ਹੁੰਦੀ ਆ, ਪਹਿਲਾਂ ਮਾਂ ਫਿਰ ਭੈਣ, ਭੈਣ ਤੋਂ ਬਾਅਦ ਘਰ ਵਾਲੀ ਹੁੰਦੀ ਹੈ।
ਹੂੰ। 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 ਤੇ ਆਪਣੀ ਘਰ ਵਾਲੀ ਨੂੰ ਜਦੋਂ ਵਿਆਹ ਕੇ ਲਿਆਏ, ਖੁਸ਼ ਰੱਖੋਗੇ ਪੂਰਾ?
ਗੁੱਦ ਰੱਖਾਂਗੇ ਇਹ ਮੈਂ ਮੇਰਾ ਵੀ ਪਤਾ ਨਹੀਂ ਹੈ ਕਿ ਮੈਂ ਕਿਹਾ ਗੁੱਦ ਰੱਖਣਾ ਬੰਦਾ।
ਹੂੰ। ਹੂੰ।
ਹਾਂਜੀ।
ਮੈਂ ਦੇਖਿਆ ਨਾ ਤੁਸੀਂ ਹਰ ਟਾਈਮ ਪੋਜ਼ਿਟਿਵ ਰਹਿੰਦੇ ਹੋ, ਤੁਹਾਡੇ ਘਰ 'ਚ ਵੀ ਉਹੀ ਮਾਹੌਲ ਹੈ, ਹਰ ਟਾਈਮ ਖੁਸ਼ ਰਹਿੰਦੇ ਆ, ਪੋਜ਼ਿਟਿਵ ਰਹਿੰਦੇ।
ਹਾਂਜੀ, ਉਹਦਾ ਹੀ ਕਰਨਾ ਜੀ, ਧੰਨ ਗੁਰੂ ਰਾਮਦਾਸ ਦਾ ਹੀ ਦਿੱਤਾ ਕਰਨਾ, ਗੁੱਦ ਰੱਖਾਂ, ਗੁੱਦ ਵਿੱਚ ਰੱਖਦਾ।
ਹੂੰ। ਹੂੰ। ਤੁਹਾਡੇ ਨਾਲ ਨਾ ਗੱਲ ਕਰ ਰਹੀ ਸੀ, ਤੁਹਾਨੂੰ ਐਡਾ ਚਾਅ ਸੀ ਬਾਦਲ ਸਾਹਿਬ ਘਰੇ ਜਾਣਾ ਸੀ, ਮੀਟਿੰਗ ਸੀ, ਤੁਸੀਂ ਬੱਸ ਤੇ ਹੀ ਚੜ੍ਹ ਕੇ ਸਵੇਰੇ 6 ਵਜੇ ਚਲੇ ਗਏ ਸੀ।
ਮੈਂ ਕੋਈ ਮੀਟਿੰਗ ਆਈ, ਮੀਟਿੰਗ ਤੋਂ ਬਾਅਦ ਮੈਂ ਰਾਜੂ ਭਾਈ ਨੂੰ ਫੋਨ ਕੀਤਾ, ਭਾਜੀ ਨੇ ਮੈਨੂੰ ਫੋਨ ਕੀਤਾ, ਕਹਿੰਦੇ ਮੈਂ ਕਿਹਾ ਕਹਿੰਦੇ ਆ ਜੀ ਲੱਖੀ, ਮੈਂ ਕਿਹਾ ਬਾਦਲ ਸਾਹਿਬ ਦੇ ਘਰੇ ਮੀਟਿੰਗ ਆ।
ਹੂੰ। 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 ਹੂੰ।
CMO ਤੋਂ ਫੋਨ ਆਇਆ ਮੈਨੂੰ, ਕਹਿਣ ਲੱਗੇ ਤੇ ਇੱਥੇ ਆਈਆਂ ਨੇ, ਉਹਦੇ ਫੋਨ ਲੱਗੇ।
ਹੂੰ। ਅੱਛਾ।
ਮੈਂ ਕਿਹਾ ਚਲੋ ਦੁੱਧ ਹੀ ਦਿੱਤਾ, ਦੁੱਧ ਦੀ ਕਿਰਪਾ ਕੀਤੀ ਆ।
ਹੂੰ।
ਕਹਿ ਹੁਕਮ ਕਰ।
ਹੂੰ।
ਮੈਂ ਕਿਹਾ ਮੈਨੂੰ ਲੈ ਕੇ ਮੈਨੂੰ ਮੇਰਾ ਪ੍ਰਬੰਧ ਕਰੋ
ਹੂੰ।
ਜਾਣ ਦਾ।
ਹੂੰ।
ਕਹਿੰਦਾ ਮੈਂ ਫਲਾਣੇ ਬੰਦੇ ਨੂੰ ਕਹਿ ਦਿੰਦਾ ਗੱਡੀ ਲਿਆਊਗਾ।
ਹੂੰ। ਹੂੰ।
ਉਹਨੂੰ ਕਹਿਤਾ ਮੈਂ ਕੰਡਕਟ ਕੀਤਾ, ਕਹਿੰਦਾ ਵੀ ਚੱਲਾਂਗੇ, ਜ਼ਰੂਰ ਚੱਲਾਂਗੇ।
ਹੂੰ। ਹੂੰ।
ਇਹ ਸ਼ਾਮ ਨੂੰ ਕੋਈ ਘਰ ਵਿੱਚ ਦੋ ਪ੍ਰੋਬਲਮ ਆ ਜਾਂਦੇ ਆ।
ਹੂੰ।
ਸ਼ਾਮ ਨੂੰ ਫੋਨ ਆ ਗਿਆ, ਕਹਿੰਦਾ ਵੀ ਮਾਫ ਕਰੀ, ਆਪਾਂ ਪ੍ਰਬੰਧ ਕਰ ਲਾ।
ਹੂੰ। ਹੂੰ।
ਜਿਹਨੂੰ ਵੀ ਮੈਂ ਫੋਨ ਕਰਾਂ ਉਹ ਕਹੇ ਵੀਰੇ 2 ਦਿਨ ਪਹਿਲਾਂ ਦੱਸਣਾ ਸੀ, 3 ਦਿਨ ਪਹਿਲਾਂ ਦਾ, ਕਿਉਂਕਿ ਆਪਾਂ ਕੋਈ ਵੀ ਤੁਸੀਂ ਆਏ ਮੇਰੇ ਘਰੇ ਤੂੰ ਦੂਰ ਬਣਿਆ ਹੋਇਆ ਸੀ।
ਅੱਛਾ। ਹੂੰ। ਹੂੰ। ਹੂੰ।
ਆਪਾਂ ਇੱਕ ਲੱਖੀ ਦੀ ਤਤੋਈ ਦੇਣੀ ਆ, ਇੱਕ ਹੋਰ ਕੋਈ ਤਤੋਈ, ਉੱਥੋਂ ਦਾ ਰੂਟ ਇੱਕ ਤਤੋਈ ਹੋਰ ਕਰ ਲਾਂਗੇ, ਅੱਗੇ ਰੂਟ ਬਣੇ ਹੁੰਦੇ ਆ ਸ਼ਾਮ ਦੇ।
ਹੂੰ। ਹੂੰ। ਹੂੰ।
ਫਿਰ ਮੈਂ ਤੁਰ ਕੇ, ਮੈਂ ਕਿਹਾ ਚੱਲ ਵਾਹਿਗੁਰੂ ਦਾ ਨਾਮ ਲੈ ਕੇ ਮੈਂ ਘਰੋਂ ਚੱਲਿਆ। 6 ਵਜੇ ਪਹੁੰਚਿਆ ਉੱਥੇ ਆਫਿਸ।
ਅੱਛਾ। ਅੱਛਾ।
ਹਾਂ, ਆਫਿਸ 'ਤੇ ਜਾ ਕੇ ਪੀਏ ਸਾਹਿਬ ਆ ਗਏ। ਪੀਏ ਦਾ ਮੈਂ ਅੱਗੇ ਕਹਿੰਦਾ ਪਤਾ ਕੀ ਬਣਿਆ? ਮੈਂ ਕੀ ਕੁਝ ਨਹੀਂ ਬਣਿਆ। ਕਾਹ ਕਿ ਬੱਸ ਸਾਡੇ ਨਾਭੇ ਤਾਦੇ 6 ਵਜੇ ਮੈਂ ਬੱਸ ਤੱਕ ਗਿਆ।
ਅੱਛਾ। ਤੁਸੀਂ ਚੜ੍ਹ ਗਏ ਬੱਸ ਫਿਰ?
ਮੈਂ ਬੱਸ ਤੱਕ ਕੇ ਮੈਂ ਗਿਆ ਉੱਥੋਂ ਨਾਭੇ ਟ੍ਰੇਨ ਬੜੀ 12 ਵਜੇ ਉਹਨੇ ਬਠਿੰਡੇ ਲਾਤਾ।
ਹੂੰ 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 ਅੱਛਾ।
ਬਠਿੰਡੇ ਉਤਰਿਆ ਤਾਂ ਆਟੋ ਕੀਤਾ ਸਿੱਧਾ ਸਿੱਧਾ ਬੱਸ ਤੇ, ਬੱਸ ਲਈ ਐ ਮੈਨੂੰ ਪਛਾਣ ਲਿਆ ਬੱਸ, ਕਿਉਂਕਿ ਮੇਰੇ ਬਿੱਲ ਪ੍ਰਾਊਡ ਟੂ ਵੀ ਅਕਾਲੀ ਲੱਗਿਆ ਹੋਇਆ ਸੀ।
ਹੂੰ ਹੂੰ ਅੱਛਾ। ਅੱਛਾ।
ਫਿਰ ਮੈਂ ਲੱਗਦਾ ਕਿ ਬਾਦਲਾਂ ਦੇ ਘਰੇ ਜਾਣਾ।
ਅੱਛਾ।
ਮੈਂ ਕਿਹਾ ਹਾਂਜੀ, ਉੱਥੇ ਹੀ ਜਾਣਾ।
ਅੱਛਾ।
ਕਹਿੰਦਾ ਚਲੋ ਟਿਕਟ ਤੂੰ ਕਟਾਓ।
ਹੂੰ
ਤੇ ਮੈਂ ਬਹਿ ਕੇ ਉੱਤੇ ਲਾਤਾ ਨਾ ਵੀ ਮੇਰੀ ਐਂਟਰੀ ਹੋ ਗਈ।
ਹੂੰ
ਹੈਂ, ਉੱਥੇ ਕਾਫੀ ਲੀਡਰ ਮਿਲੇ, ਚਾਹ ਤੋਂ ਮਿਲੇ।
ਹੂੰ ਹੂੰ
ਮੀਟਿੰਗ ਹੋਈ 8 ਵਜੇ ਰਾਤ ਨੂੰ।
ਅੱਛਾ, ਫਿਰ ਤੁਸੀਂ ਬੈਠੇ ਰਹੇ ਉੱਥੇ?
ਬੈਠੇ।
ਅੱਛਾ।
ਬੀਬਾ ਜੀ ਨੇ ਮੀਟਿੰਗ ਲਈ ਆ ਬਕਾਇਦਾ, ਪ੍ਰਧਾਨ ਜੀ ਨੇ ਲਈ ਆ।
ਹੂੰ ਹੂੰ
ਉਹ ਤੋਂ ਬਾਅਦ, ਮੀਟਿੰਗ ਤੋਂ ਬਾਅਦ ਮੈਂ ਕਿਹਾ ਮਣਾ ਹੁਣ ਕੱਲ੍ਹ ਘਰੇ ਵੀ ਜਾਣਾ, ਕਿਵੇਂ ਕਰੀਏ?
ਹੂੰ ਹੂੰ
ਇੱਕ ਮੈਂ ਦੋਸਤ ਦੀ ਘਨੌਰ ਤੋਂ ਮੁੰਡਾ ਸੀ ਅਜੋਤ,
ਅੱਛਾ। ਹੂੰ ਹੂੰ
ਉਹ ਕਹਿੰਦਾ ਵੀਰੇ ਇੱਥੇ ਹੀ ਜਾਣਾ ਘਨੌਰ।
ਹੂੰ
ਕਹਿੰਦਾ ਤੈਨੂੰ ਟਾਈਮ ਲੱਗੂ ਰਾਜ, ਅਸੀਂ ਬਹੁਤ ਕੁਝ ਕਰਕੇ ਜਾਣਾ।
ਹੂੰ
ਮੈਂ ਕਿਹਾ ਕੋਈ ਗੱਲ ਨੀ, ਮੈਂ ਗੱਡੀ 'ਚ ਬੈਠਾ ਰਹੂੰ।
ਹੂੰ ਹੂੰ ਹੂੰ
ਉਹ ਘਰੇ ਖਾਣ ਪੀਣ ਤਾਂ। ਉਹ ਤੋਂ ਬਾਅਦ ਮੈਂ ਮੈਨੂੰ ਗੱਡੀ 'ਚ ਲੈ, ਉਹ ਕਹਿੰਦਾ ਤੂੰ ਘਨੌਰ ਆ ਜੀ, ਤੜਕੇ ਤੋਂ ਬੱਸ ਲੈ ਜੀ।
ਅੱਛਾ।
ਉਹਦੇ ਮਨ 'ਚ ਪਤਾ ਨਹੀਂ ਕੀ ਆਇਆ।
ਹੂੰ ਹੂੰ
ਉਹ ਕਹਿੰਦਾ ਤੂੰ ਕਦੋਂ ਕਿੱਥੇ ਆਏਂਗਾ, ਤੇਰੇ ਡੱਡੇ ਹੋਣੇ ਆ।
ਹੂੰ ਅੱਛਾ।
ਰਾਤ ਨੂੰ 2:30 ਵਜੇ ਮੈਨੂੰ ਮਲੋਟ ਛੱਡ ਕੇ ਗਏ।
ਅੱਛਾ।
ਹਾਂਜੀ।
ਦਿਲ ਦੀ ਰੀਝ ਹੈਗੀ ਹੈ ਕਿ ਹੁਣ 27 ਚ ਅਕਾਲੀਆਂ ਦੀ ਸਰਕਾਰ ਆਵੇ?
ਹਾਂਜੀ, ਹੁਣ ਪਤਾ CM ਤਾਂ ਸੁਖਬੀਰ ਸਿੰਘ ਬਾਦਲ ਬਣੂਗਾ ਜੀ।
ਹੂੰ ਹੂੰ, ਤੁਸੀਂ ਪੂਰੀ ਸਪੋਰਟ ਕਰੋਗੇ ਅਕਾਲੀਆਂ ਦੀ?
ਪੂਰੀ ਕਰਾਂਗੇ।
ਹੂੰ
ਐਂ ਇੱਕ ਦੋ ਕੁ ਪਹਿਲਾਂ ਵੀ ਕੀਤੀ, ਹੁਣ ਵੀ ਕਰਾਂਗੇ।
ਹੂੰ
ਇੱਕ ਵਾਰ ਦੀ ਗੱਲ ਆ, ਮੈਂ 2022 ਦੱਸ ਦਿੰਦਾ ਤੈਨੂੰ, 2022 21 ਦੀ ਗੱਲ ਆ, ਮੈਂ ਇੰਨਾ ਕੁ ਟੁੱਟ ਚੁੱਕਿਆ ਸੀ, ਇੰਨਾ ਕੁ ਟੁੱਟ ਚੁੱਕਿਆ ਸੀ, ਕੋਈ ਦਰਦ ਨਹੀਂ ਸੀ ਮੇਰਾ ਪੈਸੇ ਪੱਖੋਂ।
ਹੂੰ ਹੂੰ ਅੱਛਾ। ਹੂੰ ਅੱਛਾ।
ਹਾਂ, ਜੋਬ ਵੀ ਨਹੀਂ ਲੱਗੀ ਸੀ।
ਹੂੰ
ਮੈਂ ਕਿਤੇ ਬੰਦੇ ਨਾਲ ਗੱਲ ਕੀਤੀ, ਬੰਦੇ ਮੈਂ ਕਿਹਾ ਵੀਰੇ ਮੇਰੀ ਨੌਕਰੀ ਦਾ ਹੱਲ ਕਰ ਦਿਓ, ਮੈਨੂੰ ਕੋਈ ਮਾੜਾ ਮੋਟਾ ਮੈਂ ਸਾਧਨ ਬਣ ਜਾਵੇ।
ਹੂੰ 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 ਹੂੰ
ਕਹਿੰਦਾ ਵੀਰੇ ਇੱਕ ਦੱਤ ਤੇ ਹੁਆ।
ਹੂੰ
ਮੈਂ ਕਿਹਾ ਕੀ? ਕਹਿੰਦਾ ਪਾਰਟੀ ਚੇਂਜ ਕਰਨੀ ਪਈ ਹੈ।
ਅੱਛਾ।
ਕਹਿੰਦਾ ਸ਼ਾਮ ਨੂੰ ਤੈਨੂੰ ਨੌਕਰੀ ਤੇ ਲਵਾ ਦਾਂਗੇ।
ਅੱਛਾ।
ਕਹਿੰਦੇ ਤਰੋਪਾ ਪਾ ਲਾ।
ਅੱਛਾ।
ਹਾਂ, ਮੈਂ ਕਿਹਾ ਚੱਲ ਮੈਂ ਸੋਚ ਕੇ ਦੱਸਦਾ।
ਹਾਂ।
ਮੈਂ ਕਿਤੇ ਬੰਦੇ ਨਾਲ ਸਲਾਹ ਕੀਤੀ, ਮੋਤਬਰ ਬੰਦਾ।
ਹੂੰ। ਹੂੰ।
ਕਹਿੰਦਾ ਵੀਰੇ ਤੂੰ, ਮੈਂ ਕਿਹਾ ਵੀਰੇ ਐਂ ਤੇ ਐਂ ਗੱਲਬਾਤ ਆ। ਕਹਿੰਦਾ ਲੱਖੀ ਇਹ ਗੱਲ ਮੈਂ ਚੱਕੀ।
ਹੂੰ।
ਕਹਿੰਦਾ ਤੂੰ ਲੰਘ ਗਿਆ, ਕਹਿੰਦਾ ਪਿੱਛੇ ਬੈਠੇਗਾ ਨਵੀਂ ਪਾਰਟੀ 'ਚ।
ਹੂੰ। ਹੂੰ। ਹੂੰ।
ਕਹਿੰਦਾ ਅੱਜ ਤੇ ਤੂੰ ਮੂਹਰੇ ਬੈਠਾ।
ਹੂੰ।
ਕਹਿੰਦਾ ਧੱਤ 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 ਬਦਾਮੇ ਨੇ ਔਖਾ ਤੋਂ ਕੇ ਕੱਢ ਲਾ।
ਹੂੰ। ਹੂੰ।
2022 23 ਨੂੰ ਖਾ ਲਾ, ਕਹੇ ਤੇਰੇ ਰੱਬ ਮੈਂ ਕਰੋ।
ਹੂੰ। ਹੂੰ।
ਮੈਂ ਉਹ ਬੰਦੇ ਨੇ ਦੂਜੇ ਨੇ ਮੈਨੂੰ ਨਹੀਂ ਪੁੱਛਿਆ। ਕਹਿਣ ਲੱਖੀ ਕੀ ਪੰਜਾਬ ਬਣਿਆ, ਲਵਾਈਏ ਤੈਨੂੰ ਨੌਕਰੀ?
ਹੂੰ। ਹੂੰ।
ਮੈਂ ਕਿਹਾ ਵੀਰੇ ਮਾਫ ਕਰੀ, ਮੈਂ ਆਹ ਕੰਮ ਨਹੀਂ ਕਰਨਾ। ਅੱਜ ਨੌਕਰੀ ਲਵਾਉਣੀ ਆ ਬਿਨਾਂ ਤੱਤ ਤੋਂ ਲਵਾ ਦੇ, ਮੈਂ ਤਰੋਪਾ ਨਹੀਂ ਪਾ ਸਕਦਾ।
ਹੂੰ। ਹੂੰ। ਤੁਸੀਂ ਨੌਕਰੀ ਛੱਡਤੀ ਪਰ ਅਕਾਲੀਆਂ ਦੀ ਸਰਕਾਰ ਨਹੀਂ ਛੱਡੀ।
ਨਾ, ਮੈਂ ਡੱਡੀ ਨੂੰ ਵੀ ਉਹ ਤੋਂ ਬਾਅਦ ਰੱਬ ਨੇ ਐਡੀ ਕਿਰਪਾ ਕੀਤੀ, 2022 ਚ ਮੈਨੂੰ ਜੋਬ ਮਿਲ ਗਈ।
ਅੱਛਾ। ਹੂੰ। ਹੂੰ। ਬਹੁਤ ਵਧੀਆ ਗੱਲ ਹੈ। ਮੈਨੂੰ ਲੱਗਦਾ ਹੈ ਜਿਵੇਂ ਤੁਸੀਂ ਪੋਜ਼ਿਟਿਵ ਰਹਿੰਦੇ ਹੋ, ਤੁਹਾਡੀ ਨੀਅਤ ਸਾਫ਼ ਹੈ, ਰੱਬ ਤੁਹਾਨੂੰ ਹੋਰ ਬਹੁਤ ਦੇਗਾ।
ਹਾਂਜੀ, ਵਾਹ ਵਾਹ, ਹਾਂਜੀ।
ਹੂੰ। ਤਾਂ ਬਹੁਤ ਬਹੁਤ ਸ਼ੁਕਰੀਆ ਵੀਰੇ ਗੱਲਬਾਤ ਕਰਨ ਲਈ।
ਹਾਂਜੀ, ਦੋ ਤਾਂ ਮੈਂ ਆਏ ਕਹਾਂ ਮੈਂ ਕਿਤ ਕਰ ਵੰਡ ਕੇ ਸਕਾਂ ਪਈਆਂ ਅਵਾ ਰੰਗ ਕਿਤੇ ਦੇ ਹੱਥ ਹੱਥਾਂ ਕੰਨੇ ਦੇਖੋ।
ਕਹਿਣਾ ਚਾਹੁੰਦੇ ਹੋ ਕੁਝ ਲੋਕਾਂ ਨੂੰ? ਹੂੰ। ਹੂੰ। ਹੂੰ।
ਹਾਂਜੀ, ਮੈਂ ਮਿਹਨਤ ਕਰ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।